ਬਾਕੀ ਕੋਈ ਬੋਲਦੇ ਨਹੀਂ ਉੱਥੇ, ਸੁੱਚੇ ਮੂੰਹ ਜਾਂਦੇ, ਸੁੱਚੇ ਮੂੰਹ ਆ ਜਾਂਦੇ ਆ। ਬਹੁਤ ਪੜ੍ਹਿਆ ਲਿਖਿਆ ਆ।
ਪਰ ਅੱਜ ਜਿੱਥੇ ਤੁਹਾਡੀ ਲੀਡਰ ਪ੍ਰਿਯੰਕਾ ਗਾਂਧੀ ਨੇ ਆਉਣਾ, ਉੱਥੇ ਰਾਜਨਾਥ ਸਿੰਘ ਖੰਨਾ ਚ ਆ ਰਹੇ ਆ ਤੇ ਅਮਿਤ ਸ਼ਾਹ ਲੁਧਿਆਣਾ ਚ ਆ ਰਹੇ ਨੇ।
ਕੋਈ ਗੱਲ ਨਹੀਂ, ਦੇਖੋ ਹਰ ਇੱਕ ਨੇ ਆਪਣਾ ਆਪਣਾ ਯਤਨ ਕਰਨੇ ਹੁੰਦੇ ਆ। ਅਸੀਂ ਆਪਣਾ ਜ਼ੋਰ ਲਾ ਰਹੇ ਹਾਂ, ਆਪਣਾ ਲਾ ਰਹੇ ਆ। ਪਰ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਵੀ ਜਿੱਤੂਗੀ ਕਾਂਗਰਸ।
ਕਿਉਂ ਜਿੱਤੂਗੀ, ਕਿਹੜੇ ਕਾਰਨ ਹੈ, ਕਿਉਂ ਜਿੱਤੂ?
ਕਿਉਂ? ਦੇਖੋ ਪੰਜਾਬ 'ਚ ਕਿਸਾਨਾਂ ਦਾ ਕੀ ਬੁਰਾ ਹਾਲ ਕਰਤਾ ਬੀਜੇਪੀ ਗਵਰਨਮੈਂਟ ਨੇ। ਭਗਵੰਤ ਮਾਨ ਨੇ ਦੱਸੋ ਦਿੱਤਾ ਕੀ ਆ ਹੁਣ ਤੱਕ ਪੰਜਾਬ ਨੂੰ, ਸਿਰਫ ਗੱਲਾਂ ਬਾਤਾਂ ਤੇ ਐਡਵਰਟਾਈਜ਼ ਐਡਵਰਟਾਈਜ਼ਮੈਂਟ ਤੋਂ ਬਗੈਰਾ। ਕਾਂਗਰਸ ਪਾਰਟੀ ਆਈਡੀਓਲੋਜੀ ਆ, ਕਾਂਗਰਸ ਪਾਰਟੀ ਕੋਲ ਮੁੱਦੇ ਆ, ਕਾਂਗਰਸ ਪਾਰਟੀ ਸਹੀ ਗੱਲ ਕਰਦੀ ਆ, ਇਸ ਕਰਕੇ ਕਾਂਗਰਸ ਪਾਵਰ ਚ ਆਊਗੀ ਆਊਗੀ।
ਭਗਵੰਤ ਮਾਨ ਕਹਿੰਦੇ ਤੇਰਾਂ ਜ਼ੀਰੋ ਕਰ ਦੇਣੀ ਹੈ, ਸਫਾਇਆ ਕਰ ਦੇਣਾ ਕਾਂਗਰਸ ਦਾ ਪੰਜਾਬ ਦੇ ਵਿੱਚ।
ਇਹਦਾ ਉਲਟ ਕਰ ਲਓ ਜੀ, ਮੈਂ ਕਹਿੰਦਾ ਜ਼ੀਰੋ ਤੇਰਾਂ ਕਰ ਲਓ, ਲੱਗਦਾ ਤਾਂ ਕਿਤੇ ਹੈ ਨਹੀਂ, ਕਿਉਂਕਿ ਜੋ ਇਹਨੇ ਲੋਕਾਂ ਨਾਲ ਵਾਅਦੇ ਕੀਤੇ, ਚੁਟਕਲਿਆਂ ਤੋਂ ਸਿਵਾਏ ਭਗਵੰਤ ਮਾਨ ਹੋਰ ਸਟੇਜਾਂ ਦੇ ਉੱਤੋਂ ਸੁਣਾਉਂਦਾ ਕੀ ਆ? ਕੋਈ ਗੱਲ ਹੈ? ਹੁਣ ਲੋਕ ਉਹਦੀਆਂ ਅਸਲ ਦੇ ਵਿੱਚ ਗੱਲਾਂ ਨੂੰ ਸਮਝਣ ਵੀ ਲੱਗੇ, ਕਿਉਂਕਿ ਪਹਿਲਾਂ ਲੋਕ ਠਹਾਕੇ ਮਾਰ ਕੇ ਉਹਦੇ ਚੁਟਕਲੇ ਸੁਣ ਕੇ ਹੱਸਦੇ ਸੀ, ਹੁਣ ਉਹ ਚੁਟਕਲਿਆਂ ਦੇ ਉੱਤੇ ਤੁਸੀਂ ਪੱਤਰਕਾਰ ਤਾਂ ਚੰਗੀ ਤਰ੍ਹਾਂ ਭਲੀ ਬਾਤ ਜਾਣਦੇ ਹੋ ਵੀ ਉਹ ਕਿਸ ਤਰ੍ਹਾਂ ਦੇ ਉਹੀ ਚੁਟਕਲੇ ਨੇ, ਹਰ ਵਾਰ ਲਿਜਾ ਕੇ ਫਿੱਟ ਕਰ ਦਿੰਦਾ ਉਹ।
ਲੋਕ ਸਭਾ ਚੋਣਾਂ ਦਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ, ਸਾਰੇ ਹੀ ਆਪਣੀ ਆਪਣੀ ਜਿੱਤ ਦਾ ਦਾਅਵਾ ਕਰਦੇ ਆ। ਅੱਜ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਬੋਪਾਰਾਏ ਦੇ ਹੱਕ ਦੇ ਵਿੱਚ ਪ੍ਰਿਯੰਕਾ ਗਾਂਧੀ ਨੇ ਖੰਨੇ ਦੇ ਵਿੱਚ ਇੱਕ ਵੱਡੀ ਰੈਲੀ ਕਰਨੀ ਹੈ, ਜਿੱਥੇ ਲੀਡਰਾਂ ਵੱਲੋਂ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ, ਉੱਥੇ ਵਰਕਰ ਆ ਉਹ ਵੀ ਜਿੱਤ ਦਾ ਦਾਅਵਾ ਕਰਦੇ ਆ। ਸਾਡੇ ਨਾਲ ਮਾਛੀਵਾੜਾ ਸਾਹਿਬ ਤੋਂ ਮਿੰਟੂ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਲੱਗਦਾ ਕਾਂਗਰਸ ਆ?
ਕਾਂਗਰਸ ਪਾਰਟੀ ਸੌ ਪਰਸੈਂਟ ਜਿੱਤੂਗੀ ਜੀ। ਹਵਾ ਬੜੀ ਕਾਂਗਰਸ ਦੇ ਹੱਕ 'ਚ ਚੱਲ ਰਹੀ ਆ। ਲੋਕਾਂ ਨੇ ਦੇਖ ਲਿਆ ਵੀ ਮੋਦੀ ਬੀਜੇਪੀ ਗਵਰਨਮੈਂਟ ਕਿੰਨੀਆਂ ਵਧੀਕੀਆਂ ਕਰ ਰਹੀ ਆ। ਬਿਲਕੁਲ ਸੌ ਪਰਸੈਂਟ ਜਿੱਤਾਂਗੇ, ਇਹ ਵੀ ਸੀਟ ਜਿੱਤਾਂਗੇ, ਪੂਰੇ ਹਿੰਦੁਸਤਾਨ 'ਚ ਵੀ ਕਾਂਗਰਸ ਆਊਗੀ।
ਕਿਉਂ ਲੱਗਦਾ ਡਾਕਟਰ ਅਮਰ ਸਿੰਘ ਜਿਹੜਾ ਤੁਹਾਡਾ ਕੈਂਡੀਡੇਟ ਹੈ ਬਾਕੀ ਉਮੀਦਵਾਰਾਂ ਨਾਲੋਂ ਤੁਹਾਨੂੰ ਬਿਹਤਰ ਕਿਉਂ ਲੱਗਦਾ, ਲੋਕ ਵੋਟ ਪਾਉਣ ਕਿਉਂ?
ਇਹ ਬੜਾ ਫਰਕ ਆ, ਪੜ੍ਹਿਆ ਲਿਖਿਆ ਪੜ੍ਹਿਆ ਲਿਖਿਆ ਹਰ ਇੱਕ ਗੱਲ ਨੂੰ ਸਮਝਦਾ ਆ। ਫਿਰ ਤੁਸੀਂ ਦੇਖੋ ਪਚਾਸੀ ਵਾਰ ਇਹ ਪਾਰਲੀਮੈਂਟ 'ਚ ਬੋਲਿਆ, ਪੰਜਾਬ ਦੇ ਮੁੱਦਿਆਂ ਲਈ ਬੋਲਿਆ, ਕਿਸਾਨਾਂ ਲਈ ਬੋਲਿਆ, ਨੌਜਵਾਨਾਂ ਲਈ ਬੋਲਿਆ, ਪੰਜਾਬ ਦੇ ਡਿਵੈਲਪਮੈਂਟ ਲਈ ਬੋਲਿਆ। ਬਾਕੀ ਕੋਈ ਬੋਲਦੇ ਨਹੀਂ ਉੱਥੇ, ਸੁੱਚੇ ਮੂੰਹ ਜਾਂਦੇ, ਸੁੱਚੇ ਮੂੰਹ ਆ ਜਾਂਦੇ ਆ। ਬਹੁਤ ਪੜ੍ਹਿਆ ਲਿਖਿਆ ਆ।
ਪਰ ਅੱਜ ਜਿੱਥੇ ਤੁਹਾਡੀ ਲੀਡਰ ਪ੍ਰਿਯੰਕਾ ਗਾਂਧੀ ਨੇ ਆਉਣਾ, ਉੱਥੇ ਰਾਜਨਾਥ ਸਿੰਘ ਖੰਨਾ ਚ ਆ ਰਹੇ ਆ ਤੇ ਅਮਿਤ ਸ਼ਾਹ ਲੁਧਿਆਣਾ ਚ ਆ ਰਹੇ ਨੇ।
ਕੋਈ ਗੱਲ ਨਹੀਂ, ਦੇਖੋ ਹਰ ਇੱਕ ਨੇ ਆਪਣਾ ਆਪਣਾ ਯਤਨ ਕਰਨੇ ਹੁੰਦੇ ਆ। ਅਸੀਂ ਆਪਣਾ ਜ਼ੋਰ ਲਾ ਰਹੇ ਹਾਂ, ਆਪਣਾ ਲਾ ਰਹੇ ਆ। ਪਰ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਵੀ ਜਿੱਤੂਗੀ ਕਾਂਗਰਸ।
ਕਿਉਂ ਜਿੱਤੂਗੀ, ਕਿਹੜੇ ਕਾਰਨ ਹੈ, ਕਿਉਂ ਜਿੱਤੂ?
ਕਿਉਂ? ਦੇਖੋ ਪੰਜਾਬ 'ਚ ਕਿਸਾਨਾਂ ਦਾ ਕੀ ਬੁਰਾ ਹਾਲ ਕਰਤਾ ਬੀਜੇਪੀ ਗਵਰਨਮੈਂਟ ਨੇ। ਭਗਵੰਤ ਮਾਨ ਨੇ ਦੱਸੋ ਦਿੱਤਾ ਕੀ ਆ ਹੁਣ ਤੱਕ ਪੰਜਾਬ ਨੂੰ, ਸਿਰਫ ਗੱਲਾਂ ਬਾਤਾਂ ਤੇ ਐਡਵਰਟਾਈਜ਼ ਐਡਵਰਟਾਈਜ਼ਮੈਂਟ ਤੋਂ ਬਗੈਰਾ। ਕਾਂਗਰਸ ਪਾਰਟੀ ਆਈਡੀਓਲੋਜੀ ਆ, ਕਾਂਗਰਸ ਪਾਰਟੀ ਕੋਲ ਮੁੱਦੇ ਆ, ਕਾਂਗਰਸ ਪਾਰਟੀ ਸਹੀ ਗੱਲ ਕਰਦੀ ਆ, ਇਸ ਕਰਕੇ ਕਾਂਗਰਸ ਪਾਵਰ ਚ ਆਊਗੀ ਆਊਗੀ।
ਇਹ ਕਾਂਗਰਸੀ ਨੇਤਾ ਹੀ ਸਾਡੇ ਨਾਲ ਸਾਬਕਾ ਚੇਅਰਮੈਨ ਪਿਰਥੀਪੁਰ ਸਾਹਿਬ ਨੇ। ਪਿਰਥੀਪੁਰ ਸਾਹਿਬ, ਭਗਵੰਤ ਮਾਨ ਕਹਿੰਦੇ ਤੇਰਾਂ ਜ਼ੀਰੋ ਕਰ ਦੇਣੀ ਹੈ, ਸਫਾਇਆ ਕਰ ਦੇਣਾ ਕਾਂਗਰਸ ਦਾ ਪੰਜਾਬ ਦੇ ਵਿੱਚ।
ਇਹਦਾ ਉਲਟ ਕਰ ਲਓ ਜੀ, ਮੈਂ ਕਹਿੰਦਾ ਜ਼ੀਰੋ ਤੇਰਾਂ ਕਰ ਲਓ, ਲੱਗਦਾ ਤਾਂ ਕਿਤੇ ਹੈ ਨਹੀਂ, ਕਿਉਂਕਿ ਜੋ ਇਹਨੇ ਲੋਕਾਂ ਨਾਲ ਵਾਅਦੇ ਕੀਤੇ, ਚੁਟਕਲਿਆਂ ਤੋਂ ਸਿਵਾਏ ਭਗਵੰਤ ਮਾਨ ਹੋਰ ਸਟੇਜਾਂ ਦੇ ਉੱਤੋਂ ਸੁਣਾਉਂਦਾ ਕੀ ਆ? ਕੋਈ ਗੱਲ ਹੈ? ਹੁਣ ਲੋਕ ਉਹਦੀਆਂ ਅਸਲ ਦੇ ਵਿੱਚ ਗੱਲਾਂ ਨੂੰ ਸਮਝਣ ਵੀ ਲੱਗੇ, ਕਿਉਂਕਿ ਪਹਿਲਾਂ ਲੋਕ ਠਹਾਕੇ ਮਾਰ ਕੇ ਉਹਦੇ ਚੁਟਕਲੇ ਸੁਣ ਕੇ ਹੱਸਦੇ ਸੀ, ਹੁਣ ਉਹ ਚੁਟਕਲਿਆਂ ਦੇ ਉੱਤੇ ਤੁਸੀਂ ਪੱਤਰਕਾਰ ਤਾਂ ਚੰਗੀ ਤਰ੍ਹਾਂ ਭਲੀ ਬਾਤ ਜਾਣਦੇ ਹੋ ਵੀ ਉਹ ਕਿਸ ਤਰ੍ਹਾਂ ਦੇ ਉਹੀ ਚੁਟਕਲੇ ਨੇ, ਹਰ ਵਾਰ ਲਿਜਾ ਕੇ ਫਿੱਟ ਕਰ ਦਿੰਦਾ ਉਹ, ਉਹੀ ਆ ਕੇ ਵਿਧਾਨ ਸਭਾ 'ਚ ਬੋਲੀ ਜਾਂਦਾ। ਕੋਈ ਮੈਨੂੰ ਨਹੀਂ ਲੱਗਦੀ ਇਹੋ ਜਿਹੀ ਗੱਲ।
ਇਹੋ ਜਿਹੇ ਕਿਹੜੇ ਕੰਮ ਨੇ ਡਾਕਟਰ ਅਮਰ ਸਿੰਘ, ਪਿਛਲੀ ਵਾਰ ਵੀ ਪੰਜ ਸਾਲ ਪਹਿਲਾਂ ਚੁਣਿਆ ਸੀ ਲੋਕਾਂ ਨੇ, ਜਿਹੜੇ ਕੰਮ ਕੀਤਾ ਤੁਹਾਨੂੰ ਲੱਗਦਾ ਲੋਕ ਦੁਬਾਰਾ ਉਹਨਾਂ ਨੂੰ ਵੋਟ ਕਰਨਗੇ?
ਨਹੀਂ, ਕੰਮ ਤਾਂ ਡਾਕਟਰ ਸਾਹਿਬ ਨੇ ਤੁਸੀਂ ਤੁਸੀਂ ਇੰਨੇ ਕੁ ਮੇਰੇ ਹਿਸਾਬ ਨਾਲ ਜਿਸ ਤਰ੍ਹਾਂ ਰਾਹੋਂ ਰੋਡ ਸੀ, ਮੱਤੇਵਾੜਾ ਰਾਹੋਂ ਰੋਡ, ਉਹਦੇ ਲਈ ਤਰਤਾਲੀ ਕਰੋੜ ਰੁਪਈਆ ਲਿਆਏ। ਸਮਰਾਲੇ ਦੇ ਵਿੱਚ ਬਲੋਲਪੁਰ ਤੋਂ ਜਿਹੜੀ ਸੀਗੀ ਝਾੜ ਸਾਹਿਬ ਰੋਡ, ਸਮਰਾਲਾ ਝਾੜ ਸਾਹਿਬ, ਮਾਛੀਵਾੜੇ ਤੋਂ ਰਤੀਪੁਰ ਰੋਡ, ਹੋਰ ਦੋਰਾਹੇ ਦਾ ਪੁਲ, ਅਨੇਕਾਂ ਹੀ ਕੰਮ ਨੇ। ਮੈਂ ਕਹਿੰਦਾ ਵੀ ਕੋਈ ਗਿਣਤੀ ਨਹੀਂ। ਨਾ ਪਾਵਰ ਚ ਵਿਰੋਧੀ ਧਿਰ ਦੇ ਵਿੱਚ ਹੁੰਦੇ ਹੋਏ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ। ਮੈਂ ਕਹਿੰਦਾ ਵੀ ਜੇ ਲੋਕ ਇਹਨਾਂ ਨੂੰ ਜਿਤਾ ਕੇ ਭੇਜਣਗੇ ਤਾਂ ਫਿਰ ਬੜੇ ਜ਼ੋਰ ਸ਼ੋਰ ਨਾਲ ਇਹ, ਕਿਉਂਕਿ ਪਿਛਲੀ ਵਾਰੀ ਤਾਂ ਇਹ ਨਵੇਂ ਸੀਗੇ, ਇਸ ਵਾਰ ਤਾਂ ਲੋਕ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਨੇ। ਬਾਕੀ ਇਹਨਾਂ ਦੀ ਉੱਥੇ ਜਿਹੜੀ ਲੋਕ ਸਭਾ ਦੀ ਕਾਰਗੁਜ਼ਾਰੀ ਆ, ਉਹ ਵੀ ਆਪਾਂ ਮੇਰੇ ਹਿਸਾਬ ਨਾਲ ਉਹਦੇ 'ਚ ਵੀ ਇਹਨਾਂ ਦੇ ਨੰਬਰ ਪੂਰੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਹ ਸਾਡੇ ਨਾਲ ਸਾਬਕਾ ਚੇਅਰਮੈਨ ਜਗਜੀਤ ਸਿੰਘ ਪਿਰਥੀਪੁਰ ਸੀ, ਕਹਿੰਦੇ ਆ ਕਿ ਅਮਰ ਸਿੰਘ ਦੀ ਜਿੱਤ ਯਕੀਨੀ ਹੈ ਕਿਉਂਕਿ ਉਹਨਾਂ ਨੇ ਕੰਮ ਕੀਤਾ। ਕੈਮਰਾਮੈਨ ਨਵਜੋਤ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।